ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਈਰਾਨ ਨੂੰ ਸਿੱਧੀ ਧਮਕੀ ਦੇ ਦਿੱਤੀ ਹੈ। Trump ਨੇ ਕਿਹਾ ਕਿ ਜੇਕਰ ਈਰਾਨ ਨੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਖਤਮ ਹੋ ਜਾਵੇਗਾ। ਰਾਸ਼ਟਰਪਤੀ Trump ਨੇ ਕਿਹਾ ਕਿ ਉਹਨਾਂ ਨੇ ਆਪਣੇ ਸਲਾਹਕਾਰਾਂ ਨੂੰ ਹਦਾਇਤਾਂ ਦੇ ਦਿੱਤੀਆਂ ਨੇ ਕਿ ਜੇਕਰ ਈਰਾਨ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਉਸ ਨੂੰ ਤਬਾਹ ਕਰ ਦੇਣ। ਜੇਕਰ ਉਹ ਅਜਿਹਾ ਕਰਦੇ ਨੇ ਤਾਂ ਉਹ ਖਤਮ ਹੋ ਜਾਣਗੇ, Trump ਨੇ ਕਿਹਾ ਤੇ ਨਾਲ ਹੀ ਉਹਨਾਂ ਕਿਹਾ ਕਿ ਮੈਂ ਹਦਾਇਤਾਂ ਦਿੱਤੀਆਂ ਨੇ ਕਿ ਜੇ ਉਹ ਇਹ ਕਰਨਗੇ ਤਾਂ ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਕਰਿਆ ਜਾ ਕੀਤਾ ਜਾਵੇਗਾ ਤੇ ਨਾਲ ਹੀ ਉਹਨਾਂ ਨੂੰ ਇਸ ਦੇਸ਼ ਤੋਂ ਹੀ ਖਤਮ ਕਰ ਦਿੱਤਾ ਜਾਵੇਗਾ। ਦੱਸਦੀਏ, ਇਸੇ ਦੌਰਾਨ ਹੈਕਰਸ ਨੇ ਸਰਵਿਸ ਦੀ ਸੁਰੱਖਿਆ ਦੇ ਲਈ ਵਰਤੀ ਜਾਣ ਵਾਲੀਆਂ ਚਾਬੀਆਂ ਦੇ ਵਿੱਚੋਂ ਇੱਕ ਚਾਬੀ ਚੋਰੀ ਕਰ ਲਈ ਸੀ। ਇਸ ਘਟਨਾ ਨੂੰ ਕਰ ਰਹੀਆਂ ਨੇ। ਦੱਸਦੀਏ, ਇਸ ਦੇ ਨਾਲ ਇਸ ਪੈਚ ਦੱਸਦੀਏ, ਖਜ਼ਾਨਾ ਵਿਭਾਗ ਨੇ ਹਜੇ ਤੱਕ ਇਹ ਜਾਣਕਾਰੀ ਨਹੀਂ ਦਿੱਤੀ ਕਿ ਕਿੰਨੇ ਵਰਕ ਸਟੇਸ਼ਨ ਪ੍ਰਭਾਵਿਤ ਹੋਏ ਨੇ, ਕਿਸ ਕਿਸਮ ਦੇ ਦਸਤਾਵੇਜ਼ਾਂ ਜਾਂ ਫਿਰ ਡੇਟਾ ਤੱਕ ਐਕਸੈਸ ਕੀਤਾ ਗਿਆ ਹੈ। ਹਾਲਾਂਕਿ ਵਿਭਾਗ ਨੇ ਕਿਹਾ ਤੱਕ ਇਸ ਗੱਲ ਦਾ ਕੋਈ ਸਬੂਤ ਨਹੀਂ ਹੈ ਕਿ ਹਾਲਾਂਕਿ ਖਜ਼ਾਨਾ ਵਿਭਾਗ ਨੇ ਇਸ ਸਰਵਿਸ ਨੂੰ ਆਫਲਾਈਨ ਕਰ ਦਿੱਤਾ ਹੈ। ਉਹਨਾਂ ਦਾ ਦਾਅਵਾ ਹੈ ਕਿ ਹੁਣ ਵਿਭਾਗ ਦੀ ਕਿਸੇ ਵੀ ਜਾਣਕਾਰੀ ਉੱਤੇ ਹੈਕਰਾਂ ਦਾ ਕੰਟਰੋਲ ਨਹੀਂ ਰਿਹਾ। ਸਹਾਇਕ ਖਜ਼ਾਨਾ ਸਕੱਤਰ ਅਦਿਤੀ ਹਾਰਦਿਕਰ ਨੇ ਕਿਹਾ ਹੈ ਕਿ ਟ੍ਰੇਜ਼ਰੀ ਆਪਣੇ ਸਿਸਟਮ ਦੇ ਲਈ ਸਾਈਬਰ ਸੁਰੱਖਿਆ ਖਤਰਿਆਂ ਨੂੰ ਬਹੁਤ ਗੰਭੀਰਤਾ ਦੇ ਨਾਲ ਲੈਂਦਾ ਹੈ। ਪਿਛਲੇ ਚਾਰ ਸਾਲਾਂ ਵਿੱਚ ਵਿਭਾਗ ਅਤੇ ਉਹ ਆਪਣੇ ਵਿੱਤੀ ਪ੍ਰਣਾਲੀਆਂ ਨੂੰ ਅਜਿਹੇ ਹਮਲਿਆਂ ਤੋਂ ਬਚਾਉਣ ਦੇ ਲਈ ਨਿੱਜੀ ਅਤੇ ਜਨਤਕ ਖੇਤਰ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ। ਦੱਸਦੀਏ, ਇਸ ਘਟਨਾ ਨੇ ਅਮਰੀਕਾ ਅਤੇ ਚੀਨ ਵਿਚਾਲੇ ਸਾਈਬਰ ਹਮਲਿਆਂ ਦੇ ਨਾਲ ਸੰਬੰਧਿਤ ਵਿਵਾਦਾਂ ਨੂੰ ਹੋਰ ਡੂੰਘਾ ਕਰ ਦਿੱਤਾ ਹੈ। ਹਾਲ ਹੀ ਦੇ ਵਿੱਚ ਸਾਲ ਨੂੰ ਵੀ ਹੈਕ ਕਰ ਲਿਆ ਸੀ। ਵਿਭਾਗ ਦੀ ਕਿਸੇ ਵੀ ਜਾਣਕਾਰੀ ਉੱਤੇ ਹੈਕਰਾਂ ਦਾ ਕੰਟਰੋਲ 'ਚ ਤਿੱਖਾ ਦਰਦ ਅਤੇ ਡਰ ਨਹੀਂ ਰਿਹਾ। ਸਹਾਇਕ ਖਜ਼ਾਨਾ ਸਕੱਤਰ ਅਦਿਤੀ ਹਾਰਦਿਕਰ ਨੇ ਕਿਹਾ ਹੈ ਕਿ ਟ੍ਰੇਜ਼ਰੀ ਆਪਣੇ ਸਿਸਟਮ ਦੇ ਲਈ ਸਾਈਬਰ ਸੁਰੱਖਿਆ ਖਤਰਿਆਂ ਨੂੰ ਬਹੁਤ ਗੰਭੀਰਤਾ ਦੇ ਨਾਲ ਲੈਂਦਾ ਹੈ। ਪਿਛਲੇ ਚਾਰ ਸਾਲਾਂ ਵਿੱਚ ਵਿਭਾਗ ਨੇ ਆਪਣੇ ਪੈਚ ਅਤੇ ਉਹ ਆਪਣੇ ਵਿੱਤੀ ਪ੍ਰਣਾਲੀਆਂ ਨੂੰ ਅਜਿਹੇ ਹਮਲਿਆਂ ਤੋਂ ਬਚਾਉਣ ਦੇ ਲਈ ਨਿੱਜੀ ਖੇਤਰ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ। ਦੱਸਦੀਏ, ਇਸ ਘਟਨਾ ਨੇ ਹਾਲ ਹੀ ਦੇ ਵਿੱਚ ਸਾਲਟ ਟਾਈਫੂਨ ਨਾਂ ਦੇ ਨੂੰ ਵੀ ਹੈਕ ਕਰ ਲਿਆ ਸੀ। ਵਿਭਾਗ ਦੀ ਕਿਸੇ ਵੀ ਜਾਣਕਾਰੀ ਉੱਤੇ ਹੈਕਰਾਂ ਦਾ ਕੰਟਰੋਲ ਨਹੀਂ ਰਿਹਾ। ਸਹਾਇਕ ਖਜ਼ਾਨਾ ਸਕੱਤਰ ਅਦਿਤੀ ਹਾਰਦਿਕਰ ਨੇ ਕਿਹਾ ਹੈ ਕਿ ਟ੍ਰੇਜ਼ਰੀ ਦੇ ਲਈ ਸਾਈਬਰ ਸੁਰੱਖਿਆ ਖਤਰਿਆਂ ਨੂੰ ਬਹੁਤ ਗੰਭੀਰਤਾ ਦੇ ਨਾਲ ਲੈਂਦਾ ਹੈ। ਪਿਛਲੇ ਚਾਰ ਸਾਲਾਂ ਵਿੱਚ ਦੱਸ ਦਈਏ ਕਿ ਅਮਰੀਕੀ ਨਿਆਂ ਵਿਭਾਗ ਨੇ ਨਵੰਬਰ ਦੇ ਵਿੱਚ ਦੋਸ਼ ਲਗਾਏ ਸਨ ਕਿ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਈਰਾਨ ਨੇ Trump ਦਾ ਕਤਲ ਕਰਨ ਦੀ ਸਾਜ਼ਿਸ਼ ਰਚੀ ਸੀ, ਜਿਸ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਵਿਭਾਗ ਨੇ ਦੋਸ਼ ਲਗਾਇਆ ਸੀ ਕਿ ਈਰਾਨੀ ਅਧਿਕਾਰੀਆਂ ਨੇ ਸਤੰਬਰ ਦੇ ਵਿੱਚ ਫਰਹਾਦ ਸ਼ਿਕੇਰੀ ਨਾਮ ਦੇ ਇੱਕ ਵਿਅਕਤੀ ਨੂੰ Trump ਦੀ ਨਿਗਰਾਨੀ ਕਰਨ ਅਤੇ ਉਹਨਾਂ ਦਾ ਕਤਲ ਕਰਨ ਦਾ ਨਿਰਦੇਸ਼ ਦਿੱਤਾ ਸੀ। ਸ਼ਿਕੇਰੀ ਹਜੇ ਵੀ ਈਰਾਨ ਦੇ ਵਿੱਚ ਹੀ ਹੈ। Bureau report, channel Punjabi.